ਆਪਾਂ ਇਸੇ ਤਰ੍ਹਾਂ ਸਮਾਪਤ ਨਾ ਸਮਾਪਤ ਕਰ ਜਾਈਏ, ਕੁਛ ਨਿਕਲੇ ਨਾ, ਇਹ ਵੀ ਨਹੀਂ ਹੋ ਸਕਦਾ। ਜਾਣੀ ਆਪਾਂ ਜਥੇਬੰਦੀ ਦੀ ਸਮਝ ਤੇ ਖੜ ਕੇ ਇਹ ਗੱਲ ਕਹਿੰਦੇ ਆ ਕਿ ਸਾਨੂੰ ਜਿੰਨਾ ਮਰਜ਼ੀ ਹਰਜਾ ਝੱਲਣਾ ਪਵੇ ਤੇ ਅਸੀਂ ਆ ਬਘਿਆੜ ਫਾਈਨੈਂਸ ਕੰਪਨੀਆਂ ਜਿਹੜੀਆਂ, ਇਹਨਾਂ ਨੂੰ ਇਸ ਤਰ੍ਹਾਂ ਲੁੱਟ ਅਸੀਂ ਨਹੀਂ ਹੋਣ ਦੇਵਾਂਗੇ। ਇਹਨਾਂ ਦੀ ਲੁੱਟ ਬੰਦ ਕਰਾਵਾਂਗੇ ਤੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਇਸ ਗੱਲ ਦੀ ਗਰੰਟੀ ਹੈ, ਸਾਡੇ ਅੱਗੇ ਸਵਾਲ ਹੈ। ਇਸ ਕਰਕੇ ਭਰਾਵੋ, ਜਿੱਥੇ ਅਸੀਂ ਸਦਾ ਹੀ ਸੰਘਰਸ਼ਾਂ 'ਚ ਹਾਂ, ਉੱਥੇ 22 ਤਰੀਕ ਵਾਲਾ ਪ੍ਰੋਗਰਾਮ ਸਾਡਾ ਬਹੁਤ ਵੱਡਾ ਪ੍ਰੋਗਰਾਮ ਹੈ, ਜਿਹਨੇ ਵੱਡੀ ਪੱਧਰ ਤੇ ਸਮੁੱਚੇ ਦੇਸ਼ ਦੇ ਹਾਲਾਤ ਬਦਲਣੇ ਹੈ, ਕਿਉਂਕਿ ਹਰਿਆਣੇ ਦੇ ਵਿੱਚ ਚੋਣਾਂ ਹੈ। ਚੋਣਾਂ ਦੇ ਵਿੱਚ ਜਿਹੜੀ ਸਰਕਾਰ ਬੀਜੇਪੀ ਦੀ, ਇਹ ਕਹਿੰਦੀ ਸੀ ਕਿ ਅਸੀਂ ਚਿੜੀ ਨਹੀਂ ਫੜਕਣ ਦਿੰਦੇ, ਉਸ ਦੇ ਰਾਜ ਦੇ ਵਿੱਚ ਆਪਾਂ ਪਹਿਲਾਂ ਰੈਲੀ ਕਰ ਚੁੱਕੇ ਤੇ ਦੁਬਾਰੇ ਰੈਲੀ ਕਰਾਂਗੇ। ਆਪਾਂ ਨੂੰ ਪਤਾ ਹੈ ਵੀ 22 ਤਰੀਕ ਨੂੰ ਵੀ ਨਾਕੇ ਲਾਉਣੇ ਆ ਹਰਿਆਣੇ ਦੀ ਪੁਲਿਸ ਨੇ, 15 ਤਰੀਕ ਨੂੰ ਵੀ ਨਾਕੇ ਲਾਏ ਐ। ਆਪਾਂ 15 ਤਰੀਕ ਨੂੰ ਵੀ ਨਾਕੇ ਤੋੜ ਕੇ ਲੰਘੇ ਆ ਤੇ 22 ਤਰੀਕ ਨੂੰ ਵੀ ਨਾਕੇ ਤੋੜ ਕੇ ਲੰਘਣਾ ਪੈਣਾ ਆਪਾਂ ਨੂੰ। ਵੱਡੀ ਤਾਕਤ ਆਪਾਂ ਲੈ ਕੇ ਜਾ ਰਹੇ ਹਾਂ ਆਪਣੀ ਜਥੇਬੰਦੀ ਵੱਲੋਂ, ਵੱਡੀ ਮਹਾ ਪੰਚਾਇਤ ਹੈ। ਤੇ ਉਹ ਮੋਦੀ ਸਰਕਾਰ ਜਿਹੜੀ ਨੇ ਸਾਡੇ ਰਸਤੇ ਰੋਕੇ ਹੋਏ ਐ, ਉਹ ਬੀਜੇਪੀ ਦੀ ਹਰਿਆਣੇ ਦੀ ਸਰਕਾਰ ਜਿਹਨੇ ਕੰਧਾਂ ਕੱਢ ਕੇ ਨੈਸ਼ਨਲ ਹਾਈਵੇ ਬੰਦ ਕੀਤੇ ਹੋਏ ਐ, ਹੁਣ ਸਮਾਂ ਉਹਨਾਂ ਅੱਗੇ ਹਿੱਕਾਂ ਤਾਣ ਕੇ ਖੜਨ ਦਾ, ਕਿਉਂਕਿ ਰਾਜਧਾਨੀ ਦੇ ਵਿੱਚ ਜਾ ਕੇ ਰੋਸ ਪ੍ਰਦਰਸ਼ਨ ਕਰਨਾ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ। ਕੋਈ ਹੱਕ ਨਹੀਂ ਕਿਸੇ ਸਰਕਾਰ ਨੂੰ ਕਿ ਉਹ ਸੜਕਾਂ ਦੇ ਉੱਤੇ ਕਿੱਲਾਂ ਗੱਡੇ, ਸੜਕਾਂ ਦੇ ਉੱਤੇ ਕੰਧਾਂ ਕੱਢੇ। ਇੰਨੀ ਵੱਡੀ ਵਧੀਕੀ ਬੀਜੇਪੀ ਦੀ ਸਰਕਾਰ ਨੇ ਕੀਤੀ ਹੈ ਸਾਡੇ ਲੋਕਾਂ ਦੇ ਨਾਲ, ਕਿਸਾਨਾਂ ਤੇ ਮਜ਼ਦੂਰਾਂ ਨਾਲ। ਉਹਦਾ ਜਵਾਬ ਦੇਣ ਦਾ ਸਮਾਂ ਹਰਿਆਣੇ ਦੇ ਵਿੱਚ। ਪਹਿਲਾਂ ਵੀ ਸਮੁੱਚੇ ਦੇਸ਼ ਦੇ ਵਿੱਚ ਆਪਾਂ ਜਵਾਬ ਦਿੱਤੇ ਹੈ। ਜਿਹੜੇ ਕਹਿੰਦੇ ਸੀ 400 ਪਾਰ, ਉਹ 200 ਤੋਂ 40 ਤੋਂ ਹੇਠ ਹੀ ਹੇਠਾਂ ਰਹੇ ਹੈ। ਜਾਣੀ ਆਦਮਰੀ ਸਰਕਾਰ ਆਪਣੇ ਸੰਘਰਸ਼ਾਂ ਨੇ ਕੀਤੀ ਹੈ, ਜਿਹੜੇ ਬਾਰਡਰਾਂ ਤੇ ਸੰਘਰਸ਼ ਚੱਲ ਰਹੇ ਹੈ। ਇਹ ਸੰਘਰਸ਼ ਸਾਡੀ ਕਿਸਮਤ ਬਦਲਣ ਦੇ ਸਮਰੱਥ ਹੈ। ਇਹ ਸੰਘਰਸ਼ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਪੁੱਠਾ ਗੇੜਾ ਦੇਣ ਦੇ ਵਿੱਚ ਸਮਰੱਥ ਹੈ। ਅਸੀਂ ਦ੍ਰਿੜਤਾ ਨਾਲ ਸੰਘਰਸ਼ਾਂ ਦੇ ਵਿੱਚ ਕੁੱਦੀਏ, ਅਸੀਂ ਪਰਿਵਾਰਾਂ ਸਮੇਤ ਸੰਘਰਸ਼ਾਂ ਦੇ ਵਿੱਚ ਜਾਈਏ ਤੇ ਗਰੰਟੀ ਹੈ ਇਸ ਗੱਲ ਦੀ ਕਿ ਆਹ ਜਿਹੜੇ ਮਾੜੇ ਹਾਲਾਤ ਬਣੇ ਹੋਏ ਆ ਖੇਤੀਬਾੜੀ।